ਸਾਰੀ ਫੋਰਸ ਇੱਕ ਪੈਟਰਨ ਦੇ ਵਿੱਚ ਜਿਹੜੀ ਹੈਗੀ ਹੈ ਬਾਜ਼ਾਰ ਦੇ ਵਿੱਚੋਂ ਨਿਕਲੂਗੀ। ਜਦੋਂ ਆਪਾਂ ਫਲੈਗ ਮਾਰਚ ਕਰ ਰਹੇ ਹਾਂ, ਉਸ ਦੇ ਵਿੱਚ ਵੀ ਧਿਆਨ ਰੱਖਣਾ ਕਿ ਕਈ ਵਾਰੀ ਕੋਈ ਮੋਟਰਸਾਈਕਲ ਜਾਂ ਕੋਈ ਉੱਦਾਂ ਸ਼ੱਕੀ ਬੰਦਾ ਤੁਹਾਨੂੰ ਮਿਲਦਾ ਹੈ, ਤਾਂ ਉਸ ਦੀ ਚੈਕਿੰਗ ਵੀ ਤੁਸੀਂ ਉੱਥੇ ਕਰ ਸਕਦੇ ਹੋ। ਜਨਰਲੀ ਆਪਾਂ ਫੁੱਟਪਾਥ ਤੇ ਜਦੋਂ ਨਿਕਲਦੇ ਹਾਂ ਤਾਂ ਜਨਰਲੀ ਆਪਾਂ ਜਿਹੜੇ ਆਸ-ਪਾਸ ਦੇ ਮੋਟਰਸਾਈਕਲ ਜਾਂ ਉਹ ਚੈਕਿੰਗ ਨਹੀਂ ਕਰਦੇ, ਤਾਂ ਸਾਰੇ ਇੰਚਾਰਜ ਸਾਹਿਬਾਨ ਇੱਕ ਟੀਮ ਵੱਖਰੀ ਬਣਾ ਲਓ ਕਿ ਜਿਹੜੇ ਵਹੀਕਲਸ ਪਾਰਕ ਕੀਤੇ ਹੋਏ ਨੇ, ਉਹਨਾਂ ਦੀ ਜਿਹੜੀ ਚੈਕਿੰਗ ਨੂੰ ਇੰਸ਼ੋਰ ਕਰ ਲੈਣਾ। ਇਸ ਤੋਂ ਇਲਾਵਾ ਜਦੋਂ ਆਪਾਂ ਰੇਲਵੇ ਸਟੇਸ਼ਨ ਤੋਂ ਨਾਲ ਦੇ ਨਿਕਲਾਂਗੇ ਤਾਂ ਉੱਥੇ ਜਿਹੜੀ ਪਾਰਕਿੰਗ ਬਣੀ ਹੋਈ ਹੈ, ਉਸ ਪਾਰਕਿੰਗ ਦੇ ਵਿੱਚ ਵੀ ਇੱਕ ਵਹੀਕਲ ਜਿਹੜੇ ਪਾਰਕ ਕੀਤੇ ਹੁੰਦੇ ਆ। ਲਾਸਟ ਟਾਈਮ ਅਸੀਂ ਜਦੋਂ ਕੈਸੋ ਕੀਤਾ ਸੀਗਾ 3 ਦਿਨ ਪਹਿਲਾਂ, ਤਾਂ ਉੱਥੋਂ ਦੀ ਪਾਰਕਿੰਗ ਦੇ ਵਿੱਚ ਇੱਕ ਚੋਰੀ ਦਾ ਮੋਟਰਸਾਈਕਲ ਖੜਾ ਸੀਗਾ, ਤਾਂ ਅਸੀਂ ਉੱਥੋਂ ਰਿਕਵਰ ਕੀਤਾ ਹੈ। ਇਦਾਂ ਹੀ ਅਸੀਂ ਇੱਕ ਪੀਓਪੀ ਪਹਿਲਾਂ ਫੜਿਆ ਸੀਗਾ। ਸੋ ਬੇਸਿਕਲੀ ਜਦੋਂ ਵੀ ਆਪਾਂ ਹੁਣ ਫਲੈਗ ਮਾਰਚ ਦੇ ਨਾਲ ਨਾਲ ਆਪਣਾ ਜਿਹੜਾ ਚੈਕਿੰਗ ਵਾਲਾ ਜਿਹੜੀ ਹੁੰਦੀ ਹੈ, ਉਹਨੂੰ ਨਾਲ ਨਾਲ ਇੰਸ਼ੋਰ ਕਰਨਾ ਹੈ। ਮੋਟਰਸਾਈਕਲ ਚੈੱਕ ਕਰਨੇ ਨੇ, ਜਿਹੜੀ ਪਾਰਕਿੰਗ ਦੇ ਵਿੱਚ ਲੱਗੇ ਵਹੀਕਲਸ ਉਹਨੂੰ ਚੈੱਕ ਕਰਨੇ ਨੇ। ਇਸ ਤੋਂ ਇਲਾਵਾ ਜੇ ਤੁਹਾਨੂੰ ਕੋਈ ਸ਼ੱਕੀ ਬੰਦਾ ਮਿਲਦਾ ਜਾਂ ਤੁਹਾਡੀ ਐਕਟੀਵਿਟੀ ਲੱਗਦਾ ਵੀ ਸ਼ੱਕੀ ਹੈ, ਤਾਂ ਉਹਨੂੰ ਪੁੱਛਗਿੱਛ ਕਰਨੀ ਹੈ। ਜੇਕਰ ਤੁਹਾਨੂੰ ਲੱਗਦਾ ਤਾਂ ਆਪਾਂ ਪ੍ਰੀਵੈਂਟਿਵ ਐਕਸ਼ਨ ਲਈ ਬੰਦੇ ਨੂੰ ਰਾਉਂਡ ਅਪ ਵੀ ਕਰਨਾ ਹੈ। ਸਾਰੇ ਸਮਝ ਗਏ? ਲੱਗੇ ਪਤਾ? ਠੀਕ ਹੈ।
ਉਹ ਕਿਹੜੀ ਕਿਹੜੀ ਟੀਮਾਂ ਲੱਗੀਆਂ ਹੈ, ਜਿਹੜਾ ਤਿਉਹਾਰਾਂ ਦੇ ਮੱਦੇਨਜ਼ਰ ਤੁਸੀਂ ਫਲੈਗ ਮਾਰਚ ਕੱਢਿਆ ਜਾ ਰਿਹਾ ਹੈਗਾ, ਕੀ ਕਹਿਣਾ ਚਾਹੁੰਦੇ ਹੋ?
ਮਾਨਯੋਗ ਐਸਐਸਪੀ ਸਾਹਿਬ Bathinda ਵੱਲੋਂ ਤਿਉਹਾਰਾਂ ਦੇ ਮੱਦੇਨਜ਼ਰ ਰੱਖਦੇ ਹੋਏ ਵੱਖ-ਵੱਖ checking operation, search operation and CASO operation plan ਕੀਤੇ ਨੇ। ਉਸੇ ਲੜੀ ਦੇ ਤਹਿਤ ਹੀ ਅੱਜ Bathinda ਪੁਲਿਸ ਵੱਲੋਂ Bathinda ਦੇ ਮੇਨ ਬਾਜ਼ਾਰ ਧੋਬੀ ਬਾਜ਼ਾਰ ਦੇ ਵਿੱਚ ਫਲੈਗ ਮਾਰਚ ਆਰਗੇਨਾਈਜ਼ ਕੀਤਾ ਗਿਆ ਹੈ, ਜਿਸ ਦੇ ਵਿੱਚ ਸਾਡੇ ਨਾਲ ਚਾਰ ਡੀਐਸਪੀ ਸਾਹਿਬਾਨ, ਨਾਲ ਇੰਸਪੈਕਟਰ, ਸਬ ਇੰਸਪੈਕਟਰ ਸਾਹਿਬਾਨ ਤੋਂ ਇਲਾਵਾ ਸਾਡੇ ਨਾਲ ਕਰੀਬ 200 ਦੇ ਕਰੀਬ ਪੁਲਿਸ ਮੁਲਾਜ਼ਮ ਤਾਇਨਾਤ ਕੀਤੇ ਗਏ ਨੇ। ਫਲੈਗ ਮਾਰਚ ਜੋ ਹੈ ਧੋਬੀ ਬਾਜ਼ਾਰ ਦੇ ਨਾਲ ਨਾਲ ਰੇਲਵੇ ਸਟੇਸ਼ਨ ਤੇ ਫਾਇਰ ਬ੍ਰਿਗੇਡ ਚੌਂਕ ਦੇ ਏਰੀਆ ਜਿਹੜਾ ਹੈਗਾ ਉਸ ਨੂੰ ਕਵਰ ਕੀਤਾ ਜਾਊਗਾ। ਮੇਨ ਪਰਪਸ ਹੈ ਫਲੈਗ ਮਾਰਚ ਦਾ ਕਿ ਲੋਕਾਂ ਦੇ ਵਿੱਚ ਸੇਫਟੀ ਤੇ ਸਿਕਿਉਰਿਟੀ ਦੀ ਜਿਹੜੀ ਸੈਂਸ ਆਫ ਫੀਲ ਹੈਗੀ ਹੈ, ਉਸ ਨੂੰ ਬਰਕਰਾਰ ਰੱਖਣਾ ਤੇ ਜਿਹੜੇ ਸ਼ਰਾਰਤੀ ਬੰਦੇ ਨੇ ਉਹਨਾਂ ਨੂੰ ਮੈਸੇਜ ਦੇਣਾ ਵੀ ਜੇਕਰ ਕੋਈ ਬੰਦਾ ਕਿਸੇ ਤਰ੍ਹਾਂ ਦੀ ਇਲੀਗਲ ਐਕਟੀਵਿਟੀ ਜਾਂ ਗੈਰ ਕਾਨੂੰਨੀ ਐਕਟੀਵਿਟੀ ਨੂੰ ਕਰਨ ਦੀ ਕੋਸ਼ਿਸ਼ ਕਰੂਗਾ ਤਾਂ ਉਸ ਦੇ ਵੱਲੋਂ ਸਾਡੇ ਵੱਲੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਸਰ, ਆਟੋ ਰਿਕਸ਼ਾ ਵਾਲੇ ਕਾਫੀ ਬਦਤਮੀਜ਼ੀ ਨਾਲ ਪੇਸ਼ ਆ ਰਹੇ ਨੇਗੇ ਕਾਫੀ। ਕੱਲ ਵੀ ਇੱਕ ਵੀਡੀਓ ਵਾਇਰਲ ਹੋਈ ਹੈ ਕਿ ਡੰਡਾ ਮਾਰਿਆ ਸਿਰ ਦੇ ਵਿੱਚ।
ਆ ਦੇਖੋ, ਜਿੱਥੇ ਵੀ ਸਾਨੂੰ ਕੋਈ ਇਨਫੋਰਮੇਸ਼ਨ ਮਿਲਦੀ ਹੈ ਕਿ ਕਿਸੇ ਵੱਲੋਂ ਕਾਨੂੰਨ ਨੂੰ ਹੱਥ 'ਚ ਲਿਆ ਜਾਂਦਾ ਜਾਂ ਕੋਈ crime ਦੀ ਇਨਫੋਰਮੇਸ਼ਨ ਮਿਲਦੀ ਹੈ, ਚਾਹੇ ਆਟੋ ਵਾਲਾ ਹੋਵੇ ਜਾਂ ਵੈਸੇ ਵੀ ਨਾਰਮਲ ਪਬਲਿਕ ਦੀ ਜਦੋਂ ਕਾਲ ਆਉਂਦੀ ਹੈ, ਤਾਂ ਸਾਡੇ ਵੱਲੋਂ ਤੁਰੰਤ ਟੀਮ ਜਿਹੜੀ ਮੌਕੇ ਦੇ ਉੱਪਰ ਪਹੁੰਚ ਕੇ ਜਿਹੜੀ ਕਾਰਵਾਈ ਕੀਤੀ ਜਾਂਦੀ ਹੈ। ਇਸ ਰਿਗਾਰਡਿੰਗ ਵੀ ਜੋ ਬਣਦਾ ਲੀਗਲ ਐਕਸ਼ਨ ਹੈ, ਸਾਡੇ ਵੱਲੋਂ ਲਿਆ ਜਾਵੇਗਾ।
ਸਰ, ਇੱਕ ਨਾ ਬੱਚੇ ਜਿਹੜੇ ਪਟਾਕੇ ਵਜਾਉਂਦੇ ਆ, ਪਟਾਕੇ ਤਾਂ ਚਲੋ ਠੀਕ ਹੈਗਾ, ਇੱਕ ਪੋਟਾਸ਼ ਹੁੰਦਾ ਹੈਗਾ, ਉਹ ਪਾਈਪਾਂ ਦੇ ਵਿੱਚ ਨਾ ਬੱਚੇ ਆਮ ਤੌਰ ਤੇ ਗਲੀਆਂ 'ਚ ਤੁਸੀਂ ਦੇਖੇ ਹੋਣਗੇ ਵਜਾ ਰਹੇ, ਪਰ ਉਹ ਨਾ ਸਰੇਆਮ ਵਿਕੀ ਜਾਂਦਾ ਹੈਗਾ। ਕਿਸ ਤਰ੍ਹਾਂ ਦੀ ਕਾਰਵਾਈ ਹੈ, ਉਹ ਰੋਕ ਹੈ ਉਸ ਚੀਜ਼ ਤੇ?
ਇਸ ਦੇ ਰਿਗਾਰਡਿੰਗ ਅਸੀਂ ਜਿਹੜੀ ਹੈਗੀ ਸਖਤ ਜਿਹੜੀ ਸਾਡੇ ਵੱਲੋਂ ਸਾਰਿਆਂ ਨੂੰ, ਐਸਐਚਓ ਸਾਹਿਬਾਨ ਨੂੰ ਜਾਂ ਇੰਚਾਰਜ ਸਾਹਿਬਾਨ ਨੂੰ ਮੈਸੇਜ ਕੀਤਾ ਗਿਆ, ਕਿਉਂਕਿ ਲਾਸਟ ਈਅਰ ਵੀ ਇੱਕ ਲੜਕੇ ਜਿਹੜੇ ਇੱਥੇ ਪਰਸਰਾਮ ਨਗਰ ਦਾ ਇੱਕ ਲੜਕਾ ਸੀਗਾ, ਛੋਟਾ ਲੜਕਾ ਸੀਗਾ, ਜਿਸ ਦਾ ਜਿਹੜੇ ਹੱਥ ਦੇ ਉੱਪਰ ਚੋਟ ਲੱਗੀ ਸੀਗੀ। ਸੋ ਉਸ ਰਿਗਾਰਡਿੰਗ ਵੀ ਅਸੀਂ ਸਾਰੇ ਐਸਐਚਓ ਸਾਹਿਬਾਨ ਨੂੰ ਇੰਸਟਰਕਸ਼ਨ ਜਿਹੜੀ ਜਾਰੀ ਕੀਤੀਆਂ ਗਈਆਂ ਨੇ ਕਿ ਇਸ ਨੂੰ ਵੱਧ ਤੋਂ ਵੱਧ ਜਿਹੜਾ ਹੈਗਾ ਜਿਹੜੇ ਜੋ ਕਾਨੂੰਨ ਦੀ ਪਾਲਣਾ ਹੈ ਜਾਂ ਐਕਸਪਲੋਸਿਵ ਰਿਗਾਰਡਿੰਗ ਜੋ ਲਾਜ਼ ਹੈਗੇ, ਉਹਨਾਂ ਨੂੰ ਇਨਫੋਰਸ ਕੀਤਾ ਜਾਵੇ ਤਾਂ ਕਿ ਕਿਸੇ ਤਰ੍ਹਾਂ ਦਾ ਕਿਸੇ ਦਾ ਜਾਨੀ ਜਾਂ ਮਾਲੀ ਨੁਕਸਾਨ ਨਾ ਹੋ ਸਕੇ।
ਸਰ, ਬਾਜ਼ਾਰਾਂ ਵਿੱਚ ਦੁਕਾਨਦਾਰ ਪਟਾਕੇ ਦਾ ਅੱਡਾ ਲਾ ਸਕਦੇ ਨੇਗੇ ਜਾਂ ਇਹਨਾਂ ਨੂੰ ਕੋਈ ਹੈਗੀ ਹਦਾਇਤਾਂ?
ਇਹਦੇ ਵਿੱਚ ਮਾਨਯੋਗ ਡੀਸੀ ਸਾਹਿਬ ਵੱਲੋਂ ਜੋ ਇੰਸਟਰਕਸ਼ਨ ਜਾਰੀ ਕੀਤੀਆਂ ਜਾਂਦੀਆਂ ਨੇ ਜਾਂ ਜੋ ਜਿਨ੍ਹਾਂ ਨੂੰ ਲਾਇਸੈਂਸ ਜਾਰੀ ਕੀਤਾ ਜਾਂਦਾ, ਉਹੀ ਜਿਹੜਾ ਹੈਗਾ ਇਸ ਰਿਗਾਰਡਿੰਗ ਸੇਲ ਕਰ ਸਕਦੇ।
ਅੱਛਾ, ਲਾਸਟ ਸਵਾਲ ਹੈ ਸਰ, ਦਿਨ ਰਾਤ ਇਹ ਜਿਹੜੀ ਪੁਆਇੰਟਾਂ ਤੇ ਪੀਸੀਆਰ ਤੈਨਾਤ ਕੀਤੀ ਹੈ, ਬਾਹਰੋਂ ਵੀ ਪੁਲਿਸ ਵਗੈਰਾ ਫੋਰਸ ਬੁਲਾਈ?
ਡੈਫੀਨਿਟਲੀ, ਸਾਡੇ ਕੋਲ ਤਕਰੀਬਨ 150 ਦੇ ਕਰੀਬ ਪੁਲਿਸ ਮੁਲਾਜ਼ਮ ਸਾਨੂੰ ਜਿਹੜੇ ਟ੍ਰੇਨਿੰਗ ਵਾਲੇ ਜੋ ਕਰ ਰਹੇ ਸੀਗੇ, ਉਹ ਸਾਨੂੰ ਦਿੱਤੇ ਗਏ ਨੇ ਡਿਊਟੀ ਵਾਸਤੇ, ਜਿਸ ਨੂੰ ਅਸੀਂ ਨਾਕੇ ਲਈ ਜਾਂ ਪੈਟਰੋਲਿੰਗ ਲਈ ਜਾਂ ਫੁੱਟ ਮਾਰਚ ਲਈ ਅਸੀਂ ਯੂਜ਼ ਕਰਾਂਗੇ।
ਕਿਸ ਤਰ੍ਹਾਂ ਦੀ ਕਾਰਵਾਈ ਹੋਊਗੀ ਸਰ, ਜੇ ਮੰਨ ਲਓ ਪੁਆਇੰਟ ਤੇ ਕੋਈ ਆਫੀਸਰ ਨਾ ਹੋਇਆ ਡਿਊਟੀ ਤੇ, ਪੀਸੀਆਰ ਤੇ?
ਉਹ ਸਾਡਾ ਡਿਪਾਰਟਮੈਂਟਲ ਐਕਸ਼ਨ ਹੈ, ਜੋ ਵੀ ਬਣਦਾ ਹੈ ਉਹਦੇ ਖਿਲਾਫ ਲਿਆ ਜਾਊਗਾ।
ਨਰਿੰਦਰ ਜੀ, ਐਂ ਨਹੀਂ ਹੁੰਦਾ ਵੀ ਐਡਾ ਵੱਡਾ ਤਿਉਹਾਰ ਹੈ ਦੀਵਾਲੀ ਦਾ, ਤੇ ਕਿ ਜਿਹੜੇ ਲਾਇਸੈਂਸੀ ਹਥਿਆਰ ਹੁੰਦੇ ਉਹ ਜਮ੍ਹਾਂ ਕਰਵਾਉਣ ਦੀ ਕੋਈ ਪਾਲਿਸੀ ਨਹੀਂ? ਕਿਉਂਕਿ ਦੇਖੋ ਵੀ
ਨਹੀਂ ਜੀ, ਨਹੀਂ, ਦੇਖੋ ਜਿਹੜੀ ਇਹਦੇ ਰਿਗਾਰਡਿੰਗ ਜੋ ਇੰਸਟਰਕਸ਼ਨਸ ਹੁੰਦੀਆਂ, ਜੋ ਇਲੈਕਸ਼ਨ ਕਮਿਸ਼ਨ ਦੇ ਰਿਗਾਰਡਿੰਗ, ਇਲੈਕਸ਼ਨ ਦੇ ਟਾਈਮ ਹੀ ਅਸੀਂ ਜਮ੍ਹਾਂ ਕਰਾਉਂਦੇ ਆ, ਕਿਉਂਕਿ ਤਿਉਹਾਰ ਆ, ਜਿਹੜੇ ਤਿਉਹਾਰ ਨੇ ਇਹ ਤਾਂ ਮਨਾਉਣ ਲਈ ਹੁੰਦੇ ਨੇ, ਉਤਸ਼ਾਹ ਦਾ ਟਾਈਮ ਹੁੰਦਾ, ਖੁਸ਼ੀ ਦਾ ਟਾਈਮ ਹੁੰਦਾ। ਇਸ ਦੇ ਵਿੱਚ ਅਸੀਂ ਵੀ ਤੁਹਾਡੇ ਮਾਧਿਅਮ ਨਾਲ ਸਭ ਨੂੰ ਅਪੀਲ ਕਰਦੇ ਹਾਂ ਕਿ ਇਹ ਤਿਉਹਾਰਾਂ ਦੇ ਵੱਧ ਤੋਂ ਵੱਧ ਜਿਹੜਾ ਹੈਗਾ ਮਨਾਇਆ ਜਾਵੇ।